ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਉਪਰਾਲਾ ਕੀਤਾ ਗਿਆ ਸਰਹਾਲੀ ਦੇ ਵਿੱਚ, ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਤੇ ਆਪਣਾ ਨਾਮ ਦੱਸ ਦਿਓ।
ਮੈਂ ਡਾਕਟਰ ਜਗਜੀਤ ਸਿੰਘ, ਵੈਟਰਨਰੀ ਅਫਸਰ, ਤਰਨਤਾਰਨ। ਅੱਜ ਸਾਡੇ ਪਸ਼ੂ ਪਾਲਣ ਵਿਭਾਗ ਤਰਨਤਾਰਨ ਵੱਲੋਂ ਪੰਜਾਬ ਗਊ ਸੇਵਾ ਕਮਿਸ਼ਨ ਪੰਜਾਬ ਸਰਕਾਰ ਵੱਲੋਂ ਦੇ ਸਹਿਯੋਗ ਸਦਕਾ ਇੱਥੇ ਇੱਕ ਸਰਹਾਲੀ ਗਊਸ਼ਾਲਾ ਦੇ ਵਿੱਚ ਪਸ਼ੂ ਭਲਾਈ ਕੈਂਪ, ਮਤਲਬ ਗਊ ਭਲਾਈ ਕੈਂਪ ਲਗਾਇਆ ਗਿਆ ਕਿ ਅਵਾਰਾ ਗਊਆਂ ਦੀ ਜਿਹੜੀ ਦੇਖਭਾਲ ਕਰਦੀਆਂ ਗਊਸ਼ਾਲਾ, ਜਿਹੜੇ ਰਜਿਸਟਰਡ ਗਊਸ਼ਾਲਾ ਹੁੰਦੀਆਂ ਨੇ, ਫਿਰ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਵੀ ਮਦਦ ਮਿਲਦੀ ਹੈ, ਉਹਦੀਆਂ ਅਸੀਂ ਦਵਾਈਆਂ ਦਵੂਈਆਂ ਲੈ ਕੇ, ਜਿਵੇਂ ਅੱਜ ਸਾਨੂੰ 25,000 ਦੇ ਦਵਾਈਆਂ ਅਸੀਂ ਇਸ ਗਊਸ਼ਾਲਾ ਨੂੰ ਡਿਸਟਰੀਬਿਊਟ ਕੀਤੀਆਂ, ਤਾਂ ਜੋ ਜਿਹੜੀਆਂ ਅਵਾਰਾ ਗਊਆਂ ਨੇ ਉਹਨਾਂ ਦੇ ਰੱਖ ਰਖਾਅ ਸੰਬੰਧੀ ਜਾਂ ਕੋਈ ਆਉਣ ਵਾਲੀਆਂ ਬਿਮਾਰੀਆਂ ਵਾ, ਉਹਨਾਂ ਨਾਲ ਸਹੀ ਤਰੀਕੇ ਨਾਲ ਉਹਦਾ ਇਲਾਜ ਕੀਤਾ ਜਾਵੇ। ਅਤੇ ਫਿਰ ਵੀ ਜੇ ਕੋਈ ਹੋਰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਸਾਡੇ ਨਾਲ ਗਊਸ਼ਾਲਾ ਵਾਲੇ ਜਿੰਨੇ ਵੀ ਸੇਵਾਦਾਰ ਨੇ, ਉਹ ਸਾਡੇ ਨਾਲ ਸੰਪਰਕ ਕਰਕੇ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ, ਅਸੀਂ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕਿਸ ਤਰੀਕੇ ਦਾ ਹੁੰਗਾਰਾ ਮਿਲਿਆ ਜੀ ਪਿੰਡ ਵਾਸੀਆਂ ਵੱਲੋਂ?
ਪਿੰਡ ਵਾਸੀਆਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ। ਅਸੀਂ ਪਿਛਲੇ ਸਾਲ ਵੀ ਇੱਥੇ ਕੈਂਪ ਲਗਾਇਆ ਸੀ, ਕਿਉਂਕਿ ਇਹ ਬਾਬਾ ਜੀ ਜਿਹੜੇ ਹੈਗੇ ਨੇ, ਵਾਕਈ ਦਿਲੋਂ ਸੇਵਾ ਕਰਦੇ ਨੇ ਅਤੇ ਕੋਈ ਇਹਨਾਂ ਵਿੱਚ ਮਤਲਬ ਕਿ ਜਿਹਨੂੰ ਕਹਿ ਦਈਏ ਕਿ ਕੋਈ ਵਿਖਾਵੇ ਵਾਲੀ ਗੱਲ ਨਹੀਂ ਹੈ। ਇੱਥੇ ਜਿਹੜੇ ਗਊਸ਼ਾਲਾ ਜਿਹੜੀਆਂ ਹੈਗੀਆਂ ਵਾ ਕਿ ਅਵਾਰਾ ਗਊਆਂ ਜਿਹਨਾਂ ਦਾ ਬਿਲਕੁਲ ਹੀ ਲੋਕਾਂ ਨੇ ਛੱਡਤਾ ਹੋਇਆ ਵਾ, ਉਹ ਉਹਨਾਂ ਨੇ ਗਊਆਂ ਸਾਰੀਆਂ ਆਪਣੀਆਂ ਅਪਣਾਈਆਂ ਹੋਈਆਂ ਨੇ ਅਤੇ ਉਹਨਾਂ ਦਾ ਇੱਕ ਮਤਲਬ ਕਿ ਇਲਾਜ ਕਰਕੇ ਜਾਂ ਉਹਨਾਂ ਨੂੰ ਰੱਖ ਕੇ ਇਹ ਪੁੰਨ ਹੀ ਖੱਟਦੇ ਪਏ ਨੇ ਅਤੇ ਅਸੀਂ ਥੋੜ੍ਹਾ ਬਹੁਤਾ ਵਿੱਚ ਦਵਾਈਆਂ ਦੇ ਕੇ ਅਤੇ ਉਹ ਪੁੰਨ ਦੇ ਭਾਗੀਦਾਰ ਅਸੀਂ ਵੀ ਬਣਦੇ ਹਾਂ।
ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੰਜਾਬ ਸਰਕਾਰ ਦਾ ਔਰ ਡਾਕਟਰ ਸਾਹਿਬ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸੰਤ ਬਾਬਾ ਤਾਰਾ ਸਿੰਘ ਜੀ ਦੀ ਯਾਦਗਾਰੀ ਗਊਸ਼ਾਲਾ ਨੂੰ ਜਿਹੜੀ ਇਹ ਸਹਾਇਤਾ ਦੇ ਕੇ ਚੱਲੇ ਨੇ। ਇਹ ਸਹਾਇਤਾ ਗਰੀਬਾਂ ਗੁਰਬਿਆਂ ਵਾਸਤੇ ਆ। ਤਨੋਂ ਮਨੋਂ ਹੋ ਕੇ ਇਹਨਾਂ ਦਾ ਡਾਕਟਰੀ ਇਲਾਜ ਜੋ ਕੁਝ ਵੀ ਆ, ਅੱਛੀ ਤਰ੍ਹਾਂ ਨਾਲ ਕਰਾਂਗੇ। ਸੰਤ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼, ਬਾਬਾ ਹਾਕਮ ਸਿੰਘ ਜੀ ਔਰ ਪਤਵੰਤੇ ਮੇਰੇ ਜੱਦੀ ਪੁਰਸ਼ੀ ਨਗਰ ਦੇ ਰਹਿਣ ਵਾਲੇ ਜਥੇਦਾਰ ਵੀਰਾ ਸਿੰਘ ਜੀ ਦਾ ਧੰਨਵਾਦ, ਹੋਰ ਜਥੇਦਾਰਾਂ ਦਾ ਬਹੁਤ ਧੰਨਵਾਦ, ਸਰਪੰਚ ਸਾਹਿਬ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਟਾਈਮ 'ਚੋਂ ਟਾਈਮ ਕੱਢ ਕੇ, ਔਰ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੰਤ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਆਸ਼ੀਰਵਾਦ ਆਪ ਜੀ ਨੂੰ, ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜਾ ਅੱਜ ਉਪਰਾਲਾ ਕੀਤਾ ਗਿਆ, ਜੇ ਆਪਾਂ ਦੇਖਦੇ ਹਾਂ ਹਾਲਾਤ ਜਿਸ ਤਰੀਕੇ ਦੇ ਬਣ ਗਏ ਆ, ਗਊਆਂ ਜਿਹੜੀਆਂ ਨੇ ਹਾਈਵੇ ਤੇ ਘੁੰਮਦੀਆਂ, ਐਕਸੀਡੈਂਟ ਦੇ ਸ਼ਿਕਾਰ ਹੁੰਦੀਆਂ, ਜਿਹੜੇ ਜੀਵ ਨੇ ਉਹਨਾਂ ਦੀ ਅੱਜ ਕੱਲ੍ਹ ਕੋਈ ਸੁਣਦਾ ਨਹੀਂ, ਲੇਕਿਨ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਪਿੰਡ ਦੇ ਵਿੱਚ ਅੱਜ।
ਇਹ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਦੇ ਜੋ ਵੀ ਪਹਿਲਾਂ ਤੋਂ ਹੀ ਸ਼ੁਰੂ ਕੰਮ ਹੋਇਆ ਏ, ਅੱਜ ਇਹ ਨਵਾਂ ਨਹੀਂ ਕੰਮ ਸ਼ੁਰੂ ਕੀਤਾ ਹੈ। ਬਾਬੇ ਮੁੜ ਕੇ ਗਾਂਹ ਬਾਬੇ ਸੁੱਖਾ ਸਿੰਘ ਜੀ ਹੋਣੀ ਸਾਰੇ ਜਿੰਨੇ ਇਸੇ ਪ੍ਰਬੰਧ ਦੇ ਕੰਮ ਕਰ ਰਹੇ ਆ। ਤੇ ਅੱਗੇ ਵੀ ਕਈ ਵਾਰ ਕਈਆਂ ਦੇ ਇਹੋ ਜਿਹੇ ਹੁੰਦੇ ਆ, ਪਸ਼ੂ ਰਾਹ 'ਚ ਡਿੱਗੇ ਹੁੰਦੇ ਆ ਤੇ ਉਹਨਾਂ ਨੂੰ ਲੱਦ ਕੇ ਰੇਹੜੇ ਤੇ ਟਾਂਗੇ ਤੇ ਲੱਦ ਕੇ ਵੀ ਅਸੀਂ ਡੇਰਿਆਂ 'ਚ ਲੈ ਆਉਂਦੇ ਆ ਤੇ ਲਿਆ ਕੇ ਉਹਦਾ ਇਲਾਜ ਕਰਾਈਦਾ, ਉਹਨੂੰ ਟੀਕੇ ਲਵਾਈਦੇ ਆ, ਉਹਨਾਂ ਨੂੰ ਪਾਣੀ ਠੰਡੇ ਰਾਤ ਨਾਲ ਬਹਿਆ ਪਾਣੀ ਪਾ ਪੂ ਕੇ ਉਹਦਾ ਜਿੱਦਾਂ ਲੱਤ ਬੰਨ੍ਹ ਕੇ ਡਾਕਟਰ ਲਿਆ ਕੇ ਉਹਨਾਂ ਜਿਹੜੇ ਆਮ ਪ੍ਰਾਈਵੇਟ ਬੰਨ੍ਹ ਦਿੰਦੇ ਆ, ਫਿਰ ਉਹ ਬੰਨ੍ਹ ਕੇ ਉਹਨੂੰ ਤਿਆਰ ਕਰਕੇ ਉਹਨਾਂ ਨੂੰ ਇੱਕ ਦੋ ਇੱਦਾਂ ਡੰਗਰ ਚਾਰ ਸੀ, ਉਹਨੇ ਕਿਸੇ ਨੇ ਕਣਕ ਸੁੱਟ ਗਏ, ਅਸੀਂ ਲੱਦ ਕੇ ਰੇਹੜੇ ਤੇ ਲਿਆ ਕੇ ਉਹਦੇ ਲੱਤਾਂ ਲੁੱਤਾਂ ਬੰਨ੍ਹੀਆਂ, ਫਿਰ ਸਾਡੇ ਕੋਲ ਸੂਈ ਗਾਂ, ਫਿਰ ਉਹਨੇ ਵੱਛੀ ਦਿੱਤੀ ਆ ਜੀ, ਸਾਡੇ ਮੌਜੂਦ ਆ ਸੀ ਸਾਡੇ ਕੋਲ। ਮਤਲਬ ਵੀ ਇਹ ਜਿੰਨਾ ਪਰਉਪਕਾਰ ਕਰਦੇ ਆ ਬਾਬੇ ਸੁੱਖਾ ਸਿੰਘ ਜੀ ਹੋਣੀ, ਵੱਧ ਤੋਂ ਵੱਧ ਹਰ ਕੰਮ ਦੇ ਕਰਦੇ ਆ। ਕਿਸੇ ਬੰਨੇ ਵੀ ਕੋਈ ਕਸਰ ਨਹੀਂ ਕੋਈ ਰਹਿਣ ਦੇ, ਡੰਗਰਾਂ ਦੀ ਹੋਵੇ, ਬੰਦਿਆਂ ਦੀ ਹੋਵੇ, ਕੋਈ ਵੀ ਸਹੂਲਤ ਹੋਵੇ ਇਸੇ ਇਲਾਕੇ ਦੇ ਵਿੱਚ, ਉਹ ਬਾਬੇ ਸੁੱਖਾ ਦੇ ਹਿੱਸੇ 'ਚ ਆਈ ਹੋਈ ਆ।
ਬਾਬਾ ਜੀ, ਸੇਵਾ ਜਿਹੜੀ ਇੰਨੀ ਵੱਡੀ ਹੁੰਦੀ ਆ, ਚਾਹੇ ਪੈਸਾ ਵੀ ਲੱਗਦਾ ਜਦੋਂ ਇੰਨਾ ਵੱਡਾ ਕੰਮ ਕਰਨਾ ਹੋਵੇ, ਫਿਰ ਸੰਗਤ ਜਿਹੜਾ ਸਹਿਯੋਗ ਕਰਦੀ ਹੈ?
ਸੰਗਤ ਬਹੁਤ ਸਹਿਯੋਗ ਕਰਦੀ ਆ, ਸੰਗਤ ਸਹਿਯੋਗ ਕਰਦੀ ਆ, ਫੇਰ ਹੀ ਕਾਰੋਬਾਰ ਹੁੰਦੇ ਆ। ਜੇ ਹੁਣ ਕੋਈ ਪੱਠੇ ਨਾ ਪਾਵੇ ਤੇ ਫਿਰ ਬਾਬਿਆਂ ਦੇ ਥੋੜ੍ਹੇ ਕੇ ਪਾ ਲੈਣੇ। ਸਾਰੀ ਸੰਗਤ ਦੇ ਕੰਮ ਆਏ, ਜੇ ਸਹਿਯੋਗ ਕਰਨਾ ਵਾ, ਸੰਗਤ ਨੇ ਦੇਣਾ ਵਾ, ਤੂੜੀ ਪੱਠਾ ਵੀ ਦੇਣਾ ਵਾ, ਉਸ ਤਰ੍ਹਾਂ ਸਾਰਾ ਕਰਨਾ, ਨਾਲ ਸੰਗਤ ਸਹਿਯੋਗ ਬਹੁਤ ਕਰਦੀ ਆ। ਉਹਨਾਂ ਦਾ ਬਹੁਤ ਧੰਨਵਾਦ ਆ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੇ ਤੁਹਾਨੂੰ ਇਹਦੀ ਬਰੀਕੀ ਦੇ ਅੰਦਰ ਤੁਹਾਨੂੰ ਥੋੜ੍ਹਾ ਦੱਸੀਏ, ਇਹ ਜਿਹੜੀ ਗਊਸ਼ਾਲਾ ਹੈਗੀ ਆ, ਇਹਦੇ ਸਾਹਮਣੇ ਇਤਿਹਾਸਕ ਹਵੇਲੀ ਸਾਹਿਬ ਜਿਹੜੀ ਬਾਬਾ ਤਾਰਾ ਸਿੰਘ ਜੀ ਉਹਨਾਂ ਨੇ ਇੱਥੋਂ ਲੰਗਰ ਵੀ ਬਣਾਏ ਤੇ ਜਿੰਨੇ ਵੀ ਮੇਨ ਜਿਹੜਾ ਸੰਪਰਦਾਇ ਦਾ ਮੁੱਢ ਆ, ਉਹ ਵੀ ਇਹ ਗਊਸ਼ਾਲਾ ਤੋਂ ਤੇ ਹਵੇਲੀ ਸਾਹਿਬ ਤੋਂ ਲੱਗਿਆ। ਤੇ ਕਿਉਂਕਿ ਸਾਡੇ ਪੁਰਖਿਆਂ ਵੱਲੋਂ ਸੇਵਾ ਕੀਤੀ ਗਈ ਸੀ, ਇਹ ਇਲਾਕੇ ਚੱਲ ਜਾਓ, ਘੱਟੋ ਘੱਟ 300 ਸਾਲ ਪੁਰਾਣੀ ਜਿਹੜੀ ਹਵੇਲੀ ਤੇ ਗਊਸ਼ਾਲਾ ਦੀ ਥਾਂ ਹੈ, ਜਿਹੜੀ ਇਹ ਸਾਡੇ ਪੁਰਖਿਆਂ ਵੱਲੋਂ ਬਾਬਾ ਜੀ ਨੂੰ ਸੇਵਾ ਦਿੱਤੀ ਗਈ ਸੀ। ਤੇ ਇਹੋ ਜਿਹੀ ਕੋਈ ਵੀ ਥਾਂ ਨਹੀਂ ਜਿੱਥੇ ਇੱਕ ਗਊਸ਼ਾਲਾ ਆ, ਨਾਲ ਬਾਬਾ ਤਾਰਾ ਸਿੰਘ ਜੀ ਨੇ ਇੱਥੇ ਸਰੋਵਰ ਸਾਨੂੰ ਬਣਾ ਕੇ ਦਿੱਤਾ, ਜਿਹਦੇ ਪਰਕਰਮਾ 'ਚ ਫਲਦਾਰ ਬੂਟੇ ਲੱਗੇ ਨੇ। ਅੱਗੇ ਹਵੇਲੀ ਸਾਹਿਬ ਹੈ, ਉੱਥੇ ਵੀ ਲੰਗਰ ਚੱਲਦਾ ਤੇ ਨਾਲ ਮੰਦਿਰ ਆ। ਤੇ ਮੇਰੇ ਹਿਸਾਬ ਦੇ ਨਾਲ ਤੁਸੀਂ ਕਈ ਥਾਵਾਂ ਤੇ ਗਏ ਹੋਗੇ, ਪਰ ਕੋਈ ਇੰਨੀ ਇਤਿਹਾਸਕ ਤੇ ਰਿਲੀਜੀਅਸ ਥਾਂ ਨਹੀਂ ਜਿੱਥੇ ਹਿੰਦੂਤਵਾ ਤੇ ਜਿਹੜੇ ਸਿੱਖ ਹੈਗੇ ਦੋਵਾਂ ਦੀ ਸਾਂਝੀ ਗਊਸ਼ਾਲਾ ਆ। ਸੰਤ ਬਾਬਾ ਸੁੱਖਾ ਸਿੰਘ ਜੀ ਦੇ ਜਿਹੜੇ ਉਹਨਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਤੇ ਕਦਮਾਂ ਹੇਠ ਇਹ ਗਊਸ਼ਾਲਾ ਥੋੜ੍ਹੇ 2014-15 ਦੇ ਆਸ-ਪਾਸ ਖੋਲ੍ਹੀ ਗਈ ਸੀ। ਸਾਰੀ ਦੀ ਜਿਹੜੀ ਸਾਰੀ ਥਾਂ ਬਾਬਾ ਜੀ ਨੇ ਦਿੱਤੀ, ਜੇ ਇੱਥੇ ਟੀਨ ਪਏ ਨੇ, ਜੋ ਵੀ ਸੇਵਾ ਉਹ ਬਾਬਾ ਸੁੱਖਾ ਸਿੰਘ ਜੀ ਨੇ ਕੀਤੀ। ਮੌਜੂਦਾ ਜਿਹੜੇ ਇੱਥੋਂ ਦੇ ਮੁਖੀ ਨੇ ਬਾਬਾ ਜਰਨੈਲ ਸਿੰਘ ਜੀ, ਉਹ ਬਜ਼ੁਰਗ ਵੇਲੇ ਬਿਰਧ ਆਸ਼ਰਮ, ਬਿਰਧ ਉਹਨਾਂ ਦੀ ਉਮਰ ਹੈ 60-70 ਸਾਲ, ਉਹਦੇ ਬਾਵਜੂਦ ਦਿਨ ਰਾਤ ਖੁੰਡਾ ਲੈ ਕੇ, ਉਹਨਾਂ ਨੂੰ ਲੱਤ ਦੇ ਅੰਦਰ ਵੀ ਪ੍ਰੋਬਲਮ ਹੈ, ਦਿਨ ਰਾਤ 100 ਤੋਂ ਵੱਧ ਇੱਥੇ ਗਾਂ ਆ ਡੰਗਰ ਜਿਹਦੀ ਐਵਰੀਡੇ ਸੇਵਾ ਚੱਲਣ ਦੀ ਆ। ਬਾਬਾ ਸੁੱਖਾ ਸਿੰਘ ਜੀ ਨੇ ਕਿਉਂਕਿ ਮੈਨੂੰ ਬੋਲਿਆ ਕਿ ਬਾਬਾ ਜੀ ਬਜ਼ੁਰਗ ਨੇ ਤੇ ਤੁਸੀਂ ਇੱਥੋਂ ਦੀ ਇੰਚਾਰਜਸ਼ਿਪ ਲਓ ਤੇ ਇੱਥੇ ਜਿਹੜੀ ਸੇਵਾ ਆ ਕਰਾਓ। ਨਾਲ ਸਾਡੇ ਜਿਹੜੇ ਸਰਪੰਚ ਸਾਹਿਬ ਨੇ ਬਲਕਾਰ ਸਿੰਘ ਜੀ ਲਾਡੀ, ਇਹਨਾਂ ਦਾ ਵੀ ਵਧੀਆ ਸਹਿਯੋਗ ਹੈ। ਇਹਨਾਂ ਨੇ ਕਿਹਾ ਕਿ ਜਦੋਂ ਜਿਹੜੇ ਮੌਜੂਦਾ ਮੰਤਰੀ ਲਾਲਜੀਤ ਸਿੰਘ ਭੁੱਲਰ ਜਦੋਂ ਉਹ ਆਉਣਗੇ, ਉਹਨਾਂ ਵੱਲੋਂ ਵੀ ਇੱਕ ਫੰਕਸ਼ਨ ਆਰਗੇਨਾਈਜ਼ ਕਰਾਉਣਾ ਤੇ ਇੱਥੇ ਲਈ ਗ੍ਰਾਂਟ ਤੇ ਜਿਹੜੀ ਸੇਵਾ ਕਰਾਈ ਜਾਏਗੀ। ਤੇ ਬਾਬਾ ਸੁੱਖਾ ਸਿੰਘ ਜੀ ਨੇ ਸਾਨੂੰ ਇਹ ਵੀ ਦਿੱਤਾ ਕਿ ਘੱਟੋ ਘੱਟ 100 ਕੁ ਡੰਗਰ ਤਾਂ ਸਾਡੇ ਕੋਲ ਇੱਥੇ ਹੈਗਾ ਅਵਾਰਾ ਗਾ। ਤੇ ਸਾਡੇ ਜਿੰਨੇ ਦੇ ਜਿੰਨੇ ਗੁਰਦੁਆਰੇ ਨੇ, ਭਾਵੇਂ ਤੁਸੀਂ ਉਹਨੂੰ ਕੀ ਕਹਿੰਦੇ ਛਪੜੀ ਸਾਹਿਬ ਚੱਲ ਜਾਓ, ਭਾਵੇਂ ਬਾਬੇ ਰਾਮ ਸੋ ਡੇਰੇ ਗੁਰਪੁਰੀ ਸਾਹਿਬ ਚੱਲ ਜਾਓ, ਜਿੱਥੇ ਵੀ ਉੱਥੇ ਸਾਰਿਆਂ ਦੇ ਡੰਗਰ ਨੇ। ਨਾਲ ਦੀ ਨਾਲ ਜਿਹੜੇ ਊਠ ਕੈਮਲ ਉਹ ਵੀ ਹੈਗੇ ਨੇ ਤੇ ਜਿਹੜੇ ਘੋੜੇ ਨੇ ਬਾਬਾ ਰਾਮ ਸਿੰਘ ਜੀ ਦਾ ਦਲ, ਉਹਦੀ ਵੀ ਸੇਵਾ। ਸੋ ਇਹ ਦਿਖਾਉਂਦਾ ਕਿ ਬਾਬਾ ਜੀ ਇਕੱਲੇ ਇਨਸਾਨ ਨਹੀਂ, ਜਿਹੜੇ ਪਸ਼ੂ ਤੇ ਜਾਨਵਰ ਪ੍ਰਤੀ ਉਹਨਾਂ ਦੇ ਬੜੇ ਜਾਗਰੂਕ ਨੇ ਤੇ ਉਹਨਾਂ ਦੀ ਸੇਵਾ ਵੀ ਸਾਨੂੰ ਦਿੱਤੀ ਹੈ ਤੇ ਪੱਕੀ ਸਾਨੂੰ ਕੀਤੀ ਹੈ। ਭਾਵੇਂ 100 ਦਾ ਡੰਗਰ ਸਾਡੇ ਕੋਲ ਹੈਗਾ ਹੀ ਹੈਗਾ, ਭਾਵੇਂ ਵੱਧ ਵੀ ਡੰਗਰ ਹੋ ਜਾਣ, ਜੇ ਥਾਂ ਵੀ ਹੋਰ ਖਰੀਦਣੀ ਪਈ, ਗਊਸ਼ਾਲਾ ਵੱਡੀ ਚੌੜੀ ਕਰਨੀ ਪਈ, ਉਹ ਵੀ ਬਾਬਿਆਂ ਨੇ ਸਾਨੂੰ ਪੱਕਾ ਕੀਤਾ ਕਿ ਅਸੀਂ ਕਰਕੇ ਦੇਵਾਂਗੇ। ਪਰ ਕਿਸੇ ਵੀ ਹੱਦ ਤੇ ਗਾਵਾਂ ਦੀ ਜਿਹੜੀ ਲਵਾਰਿਸ ਗਾਵਾਂ, ਉਹਨਾਂ ਦੀ ਸੇਵਾ ਕਰੋ। ਜੇ ਸੜਕ ਤੇ ਹਾਈਵੇ ਤੇ ਕਿਤੇ ਮਿਲ ਜੇ, ਉਹਨਾਂ ਨੇ ਸਾਨੂੰ ਹੁਕਮ ਕੀਤਾ ਉਸੇ ਵੇਲੇ ਤੁਸੀਂ ਚੁੱਕ ਕੇ ਲਿਆਉਣੀ, ਉਹਦੀ ਸੇਵਾ ਕਰਨੀ, ਟੀਕੇ ਦੀ, ਜਿਹੜੀ ਦਵਾਈ ਦੀ, ਜੇ ਪੈਸੇ ਚਾਹੀਦੇ, ਕੋਈ ਰਾਸ਼ਨ ਚਾਹੀਦਾ, ਲੰਗਰ ਪਾਣੀ ਦਾ, ਉਹ ਸਾਰੇ ਬਾਬਾ ਜੀ ਵੱਲੋਂ ਸਾਨੂੰ ਮੁਹੱਈਆ ਕਰਾਇਆ ਜਾ ਰਿਹਾ। ਤੇ ਅਸੀਂ ਫਿਰ ਤੋਂ ਜਿਹੜੇ ਸਾਡੇ ਡਾਕਟਰ ਸਾਹਿਬਾਨ ਆਏ ਨੇ ਪੰਜਾਬ ਗਵਰਨਮੈਂਟ ਵੱਲੋਂ, ਉਹਨਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਨੂੰ ਦਵਾਈਆਂ ਮੁਹੱਈਆ ਕਰੇ। ਤੇ ਸੰਗਤ ਨੂੰ ਇੱਕੋ ਬੇਨਤੀ ਕਰਾਂਗੇ, ਤਨੋ ਮਨੋ ਧਨੋ ਆ ਕੇ ਜਿੰਨੀ ਤੁਸੀਂ ਭਾਵੇਂ ਥੋੜ੍ਹੇ ਜਿਹੇ ਇੱਕ ਬੁੱਕ ਪੱਠਿਆਂ ਦੀ ਵੀ ਪਾ ਸਕਦੇ, ਥੋੜ੍ਹੀ ਗੁੜ ਦੀ ਪਾ ਸਕਦੇ, ਉਹ ਵੀ ਕਰੋ ਤੇ ਇਹਨਾਂ ਬੇਜ਼ੁਬਾਨਾਂ ਦੀ ਸਹਾਇਤਾ ਕਰੋ। ਤੁਹਾਡਾ ਆਉਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੜਾ ਵੱਡਾ ਉਪਰਾਲਾ ਕੀਤਾ ਗਿਆ ਜੀ ਤੁਹਾਡੇ ਨਗਰ 'ਚ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਫਤਿਹ ਜੀ।
ਅੱਜ ਪਿੰਡ ਸਰਹਾਲੀ ਕਲਾਂ ਵਿੱਚ ਜਿਹੜੀ ਗਊਸ਼ਾਲਾ 12-13 ਸਾਲ ਤੋਂ ਚੱਲ ਰਹੀ ਆ, ਇਹ ਗਊਸ਼ਾਲਾ ਜਿਹੜੀ ਰਜਿਸਟਰਡ ਹੋਈ ਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਸਰਹਾਲੀ ਨਗਰ ਦੇ ਨਿਵਾਸੀਆਂ ਨੂੰ ਤੇ ਇਲਾਕੇ ਦੇ ਨਿਵਾਸੀਆਂ ਨੂੰ ਵੀ ਸਭ ਤੋਂ ਵੱਡਾ ਜਿਹੜਾ ਦਾਨ ਆ, ਉਹ ਗਊਸ਼ਾਲਾ ਦੇ ਵਿੱਚ ਹੁੰਦਾ। ਤੇ ਆਪਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਗਊਸ਼ਾਲਾ ਸਰਹਾਲੀ ਸਾਹਿਬ ਚੱਲ ਰਹੀ ਆ, ਵੀ ਵੱਧ ਚੜ੍ਹ ਕੇ ਜਿੰਨਾ ਵੀ ਤਿਲ ਫੁੱਲ ਕਿਸੇ ਕੋਲ ਬਣਦਾ ਵਾ, ਪੱਠੇ ਤੇ ਜੋ ਵੀ ਖਾਦ, ਫੀਡ, ਜਿੰਨਾ ਵੀ ਵੱਧ ਚੜ੍ਹ ਕੇ ਆਪਾਂ ਇੱਥੇ ਦੇ ਕੇ ਜਾਈਏ, ਜੋ ਕਿ ਬਾਬੇ ਜੀ ਅੱਗੇ ਬੜੀ ਸੇਵਾ ਕਰਦੇ ਆ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣਾ ਵੀ ਫਰਜ਼ ਬਣਦਾ ਵੀ ਆਪਣੇ ਪਿੰਡ ਜਾ ਕੇ ਸੇਵਾ ਕਰਨ ਦਾ ਤੇ ਆਪਾਂ ਵੀ ਇਹਨਾਂ ਦਾ ਸਾਥ ਦੇਈਏ। ਤੇ ਮੇਰੀ ਇਹ ਸਾਰੀ ਸੰਗਤ ਨੂੰ ਫਿਰ ਦੁਬਾਰਾ ਬੇਨਤੀ ਆ ਵੀ ਜਿੰਨੀ ਵੀ ਸੇਵਾ ਕਰ ਸਕਦੇ ਹੋ, ਆ ਕੇ ਪੱਠੇ, ਤੂੜੀ, ਜੋ ਵੀ ਸੇਵਾ ਕਰ ਸਕਦੇ ਜੇ, ਜਾਂ ਆਪਣਾ ਕੋਈ ਸਰਦਾ ਬਣਦਾ ਪੈਸੇ ਇਹ ਦੇ ਕੇ ਜਾਓ ਕਿ ਬਾਬਾ ਜੀ ਜਿਹੜੇ ਗਊਆਂ 100 150 ਗਊ ਸਾਂਭਦੇ ਆ ਤੇ ਇਹਨਾਂ ਦਾ ਗਾਂਹ ਇਸੇ ਤਰ੍ਹਾਂ ਚੱਲਦਾ ਰਹੇ। ਹਾਂਜੀ ਸਰ।